ਹੋਣ ਵਾਲੀ ਹਰ ਹਲਚਲ ਤੇ ਨਜ਼ਰ 24 ਘੰਟੇ। Fastway khabarnama, ਤੁਹਾਡਾ ਲੋਕਲ ਨਿਊਜ਼ ਚੈਨਲ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਅੰਮ੍ਰਿਤਸਰ ਵਿੱਚ ਆਪਰੇਸ਼ਨ ਸ਼ੀਲਡ ਤਹਿਤ ਕਰਵਾਇਆ ਗਿਆ ਮੌਕ ਡਰਿਲ ਅਤੇ ਬਲੈਕਆਊਟ ਦਾ ਅਭਿਆਸ। ਥਾਣਾ ਵੇਰਕਾ ਅਧੀਨ ਆਉਂਦੇ ਇਲਾਕੇ 'ਚ ਗੋਲੀਆਂ ਮਾਰ ਕੇ ਇੱਕ ਨੌਜਵਾਨ ਦਾ ਕੀਤਾ ਗਿਆ ਕਤਲ। ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਨੇ ਤੰਬਾਕੂ ਦੀ ਵਰਤੋਂ ਵਿਰੁੱਧ ਚਲਾਈ ਜਾਗਰੂਕਤਾ ਮੁਹਿੰਮ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ ਵਿੱਚ ਆਪਰੇਸ਼ਨ ਸ਼ੀਲਡ ਤਹਿਤ 31 ਮਈ ਨੂੰ ਸਿਵਲ ਡਿਫੈਂਸ ਵੱਲੋਂ ਸ਼ਾਮ 6 ਤੋਂ 7 ਵਜੇ ਤੱਕ ਰਣਜੀਤ ਐਵਨਿਊ ਦੇ ਦੁਸ਼ਹਿਰਾ ਗਰਾਊਂਡ ਵਿਖੇ ਮੌਕ ਡਰਿਲ ਕੀਤੀ ਗਈ ਅਤੇ ਰਾਤ 8 ਵਜੇ ਤੋਂ 8:30 ਵਜੇ ਤੱਕ ਬਲੈਕਆਊਟ ਅਭਿਆਸ ਹੋਇਆ। ਇਸ ਮੌਕੇ ਅੰਮ੍ਰਿਤਸਰ ਹਵਾਈ ਅੱਡੇ ਅਤੇ ਪਿੰਡਾਂ ਨੂੰ ਇਸ ਅਭਿਆਸ ਤੋਂ ਛੋਟ ਦਿੱਤੀ ਗਈ। ਬਲੈਕਆਊਟ ਦੌਰਾਨ ਸ਼ਹਿਰ ਵਾਸੀਆਂ ਨੇ ਪੂਰਨ ਸਹਿਯੋਗ ਕਰਦਿਆਂ ਘਰ ਦੀਆਂ ਲਾਈਟਾਂ ਬੰਦ ਰੱਖੀਆਂ।
देखिए, जो पहले सिचुएशन थी, that is over now. और पैनिक की सिचुएशन थोड़ी सी थी, but we addressed the people, we met them, confidence building measure हमने लिए, ठीक है, उनको एक्सप्लेन किया कि कैसे आपने इसमें घबराना नहीं है बिल्कुल, नथिंग टू पैनिक अबाउट। और आपने जो है प्रिपेयर्डनेस होनी चाहिए हमारी किसी भी इमरजेंसी को डील करने के लिए। कोई मेडिकल इमरजेंसी है, कहीं पे अगर ब्लास्ट हो जाता है तो उसको डील कैसे करना। सिविल डिफेंस की टीम्स हमने बनाई, सिविल डिफेंस में 3000 से ज़्यादा मेंबर बने, एनसीसी के, एनएसएस के कैडेट्स और बाकी एनजीओज के मेंबर जो काफ़ी आगे आए। मदद, एक दूसरे की मदद करनी है हमें। और सेफ प्लेस का कॉन्सेप्ट क्या होता है, वो लोगों को जब एजुकेट किया गया, बताया गया, तो उनका पैनिक अपने आप डाउन हो गया कि हमें जब भी कभी ड्रोन अटैक या एयर स्ट्राइक होती है तो घर से बाहर नहीं निकलना, उस समय हमें अपनी छत के नीचे रहना है, सेफ रूम में चले जाना है। Safe room is a place जो हमारा ग्राउंड फ्लोर पे एक कमरा है, उसके अंदर आराम से बैठ जाना, अपना खाना पीना लेके, चाहे आप चाहें तो छोटा सा लैपटॉप के ऊपर टीवी देख सकते हैं कि लाइट आपके कमरे की बाहर नहीं जानी चाहिए, कर्टन ड्रॉ हो और कोई भी जो विंडो पेन्स है उनसे दूर रहना।
ਅੰਮ੍ਰਿਤਸਰ ਦੇ ਥਾਣਾ ਵੇਰਕਾ ਇਲਾਕੇ ਵਿੱਚ ਬੀਤੀ ਦੇਰ ਸ਼ਾਮ ਨੌਜਵਾਨਾਂ ਦਰਮਿਆਨ ਹੋਏ ਝਗੜੇ ਦੇ ਰਾਜੀਨਾਮੇ ਲਈ ਇਕੱਤਰ ਹੋਈਆਂ ਦੋਹਾਂ ਧਿਰਾਂ ਦਰਮਿਆਨ ਮੁੜ ਹੋਏ ਤਕਰਾਰ ਤੇ ਇੱਕ ਧਿਰ ਦੇ ਹਥਿਆਰਾਂ ਨਾਲ ਲੈਸ ਇੱਕ ਦਰਜਨ ਦੇ ਕਰੀਬ ਨੌਜਵਾਨਾਂ ਵੱਲੋਂ ਗੋਲੀਆਂ ਮਾਰ ਕੇ ਇੱਕ ਨੌਜਵਾਨ ਦੀ ਹੱਤਿਆ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਕਤਲ ਹੋਏ ਨੌਜਵਾਨ ਦੀ ਪਹਿਚਾਣ 27 ਸਾਲਾਂ ਕੁਲਦੀਪ ਸਿੰਘ ਵਜੋਂ ਹੋਈ ਹੈ।
ਇਸ ਮਾਮਲੇ ਦੀ ਜਾਣਕਾਰੀ ਦਿੰਦਿਆਂ ਏਸੀਪੀ ਡਾਕਟਰ ਸ਼ੀਤਲ ਸਿੰਘ ਅਤੇ ਥਾਣਾ ਮੁਖੀ ਸੁਮਿਤ ਸਿੰਘ ਨੇ ਦੱਸਿਆ ਕਿ ਮਾਮਲਾ ਦਰਜ ਕਰ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਗੱਲ ਵੀਰ ਜੀ ਕੁਛ ਨਹੀਂ, ਪਹਿਲਾਂ ਸਾਡੇ ਭਤੀਜੇ ਦੇ ਗਲ ਪਏ, ਉੱਥੇ ਮੁੰਡਾ ਇੰਦਰਾ ਕਲੋਨੀ ਦਾ ਕਾਕਾ ਆ। ਫਿਰ ਉਹਨੇ ਉਹਦੇ ਮੁੰਡੇ ਸੱਟਾਂ ਲਾਈਆਂ। ਫਿਰ ਅਸੀਂ ਫੋਨ ਕੀਤਾ ਉਹਨੂੰ ਤੇ ਸਾਨੂੰ ਕਹਿੰਦਾ ਵੀ ਚਲੋ ਕੋਈ ਨਹੀਂ, ਮੇਰੇ ਕੋਲ ਗਲਤੀ ਹੋ ਗਈ, ਆਪਾਂ ਰਾਜੀਨਾਮਾ ਕਰ ਲੈਂਦੇ ਹਾਂ। ਸਾਨੂੰ ਰਾਜੀਨਾਮਾ ਕਰਨ ਨੂੰ ਉੱਥੇ ਮੱਖਣ ਦੇ ਢਾਬੇ ਤੇ ਬੁਲਾਇਆ ਤੇ ਪਹਿਲਾਂ ਸਾਡੇ ਨਾਲ ਰਾਜੀਨਾਮਾ ਮੁੱਕ ਗਿਆ ਵੀ ਸਵੇਰੇ ਆਪਾਂ ਲਿਖਤੀ ਦੇ ਦਾਂਗੇ ਥਾਣੇ ਦੇ ਵਿੱਚ, ਜਿੱਦਾਂ ਕਹੋਗੇ ਨਿਬੇੜ ਦਾਂਗੇ। ਅਸੀਂ ਤੁਰਨ ਲੱਗੇ, ਉਹਨਾਂ ਨੇ ਸਾਡੇ ਤੇ ਫਾਇਰ ਖੋਲ੍ਹ ਤੇ ਉਹਨਾਂ ਨੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਸਾਡੇ ਤੇ।
ਕਿੰਨੇ ਜਣੇ ਸੀ?
ਉਹ ਸਰ 10 ਤੋਂ 12 ਜਣੇ ਸੀ।
ਤੇ ਹਥਿਆਰ ਹੈਗੇ?
ਹਥਿਆਰ ਉਹਨਾਂ ਕੋਲ ਤਕਰੀਬਨ 7-8 ਹਥਿਆਰ ਸੀ ਔਰ ਬਾਕੀ ਜੋ ਹੀ ਉੱਥੋਂ ਆਪਣਾ ਚਲੇ ਗਏ। ਅਸੀਂ ਦੋਨੋਂ ਭਰਾ ਸੀ ਉੱਥੇ ਤੇ ਮੈਂ ਤੇ ਆਪਣੀ ਜਾਨ ਇਹਨਾਂ ਨਾਲ ਘੁਲ ਕੇ ਬਚਾਈ। ਫਿਰ ਮੇਰੇ ਬ੍ਰਦਰ ਦੇ ਗੋਲੀਆਂ ਲੱਗੀਆਂ, ਕੁਲਦੀਪ ਸਿੰਘ ਗੋਪੀ।
ਤੇ ਉਮਰ ਕਿੰਨੀ?
27 ਸਾਲ ਉਮਰ ਉਹਦੀ।
ਤੇ ਕਿੱਥੋਂ ਦਾ ਰਹਿਣ ਵਾਲਾ?
ਕੱਲੂ ਵਾਲੀ ਪੱਤੀ ਵੇਰਕਾ।
ਤੇ ਕੀ ਮੌਤ ਹੋਈ ਮੌਕੇ ਤੇ?
ਮੌਕੇ ਤੇ ਡੈੱਡ ਹੋ ਗਿਆ ਜੀ। ਉਹਨਾਂ ਸਾਰਿਆਂ ਰਲ ਕੇ ਉਹਦੇ ਉੱਤੇ ਚੌਂ ਪੰਜਾਂ ਪਿਸਟਲਾਂ ਨਾਲ ਫਾਇਰ ਖੋਲ੍ਹੇ ਉਹਨਾਂ ਨੇ।
ਮਿਤੀ 30/5/25 ਨੂੰ ਤਕਰੀਬਨ 8:30 ਵਜੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਿਹੜਾ ਮੰਗਲ ਢਾਬਾ ਹੈਗਾ ਆ ਵੇਰਕਾ ਰੋਡ ਦੇ ਉੱਪਰ, ਉੱਥੇ ਕਿਸੇ ਇੱਕ ਵਿਅਕਤੀ ਨੂੰ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤਾ ਗਿਆ ਹੈ। ਤੇ ਜਦੋਂ ਆਪਾਂ ਮੌਕੇ ਤੇ ਪਹੁੰਚੇ ਹਾਂ ਤੇ ਸਾਨੂੰ ਜਿਹੜਾ ਵਿਕਟਿਮ ਹੈਗਾ ਹੈ ਉਹ ਆਇਡੈਂਟੀਫਾਈ ਹੋਇਆ ਹੈ, ਜਿਸ ਦਾ ਨਾਮ ਹੈ ਕੁਲਦੀਪ ਉਰਫ ਗੋਪੀ ਤੇ ਇਹ ਵੇਰਕਾ ਦਾ ਰਹਿਣ ਵਾਲਾ ਆ। ਤੇ ਆਪਾਂ ਇਹਨਾਂ ਦੇ ਜਿਹੜਾ ਬ੍ਰਦਰ ਸੀਗਾ ਸੁਖਦੇਵ ਸਿੰਘ ਰਾਜੂ, ਉਸ ਦੇ ਬਿਆਨਾਂ ਤੇ ਆਪਾਂ ਮੁਕੱਦਮਾ ਨੰਬਰ 44/25 ਅਧੀਨ ਧਾਰਾ 103, 191 3, 190 ਤੇ ਆਰਮਸ ਐਕਟ 2554 59 ਥਾਣਾ ਵੇਰਕਾ ਵਿੱਚ ਪਰਚਾ ਦਰਜ ਕੀਤਾ।
ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਅੰਮ੍ਰਿਤਸਰ ਵੱਲੋਂ ਵਿਸ਼ਵ ਤੰਬਾਕੂ ਰਹਿਤ ਦਿਵਸ ਜਾਗਰੂਕਤਾ ਪੈਦਾ ਕਰਨ ਲਈ ਮਨਾਇਆ ਗਿਆ। ਜ਼ਿਲ੍ਹਾ ਅਤੇ ਸੈਸ਼ਨ ਜੱਜ ਕਮ ਚੇਅਰਮੈਨ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਅਮਰਿੰਦਰ ਸਿੰਘ ਗਰੇਵਾਲ ਦੀ ਯੋਗ ਅਗਵਾਈ ਹੇਠ ਇਹ ਦਿਨ ਤੰਬਾਕੂ ਦੀ ਵਰਤੋਂ ਨਾਲ ਜੁੜੇ ਜੋਖਮਾਂ ਬਾਰੇ ਜਾਗਰੂਕਤਾ ਪੈਦਾ ਕਰਨ ਲਈ ਮਨਾਇਆ ਗਿਆ। ਨੌਜਵਾਨਾਂ ਨੂੰ ਤੰਬਾਕੂ ਦੀ ਖਪਤ ਦੇ ਨੁਕਸਾਨਦੇਹ ਪ੍ਰਭਾਵਾਂ ਅਤੇ ਤੰਬਾਕੂ ਕੰਟਰੋਲ ਸੁਝਾਵਾਂ ਦੀ ਮਹੱਤਤਾ ਬਾਰੇ ਵਿਸਥਾਰ ਵਿੱਚ ਜਾਣਕਾਰੀ ਦਿੱਤੀ ਗਈ। ਸਿਵਲ ਜੱਜ ਕਮ ਸਕੱਤਰ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਅਮਰਦੀਪ ਸਿੰਘ ਬੈਂਸ, ਪ੍ਰਧਾਨ Amritsar ਬਾਰ ਐਸੋਸੀਏਸ਼ਨ ਗੁਰਪ੍ਰੀਤ ਸਿੰਘ ਪਨੇਸਰ, ਮੁੱਖ LADCS Randhir Sharma ਨੇ ਨੌਜਵਾਨਾਂ ਨੂੰ ਤੰਬਾਕੂ ਦੀ ਵਰਤੋਂ ਨਾਲ ਜੁੜੇ ਨੁਕਸਾਨਾਂ ਤੋਂ ਬਚਾਉਣ ਲਈ ਆਪਣੀ ਵਚਨਬੱਧਤਾ ਦੁਹਰਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮਾਣਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਸਾਹਿਬ ਸਰਦਾਰ ਅਮਰਿੰਦਰ ਸਿੰਘ ਗਰੇਵਾਲ ਜੀ ਦੀ ਰਹਿਨੁਮਾਈ ਹੇਠ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਵਿਸ਼ਵ ਤੰਬਾਕੂ ਰਹਿਤ ਦਿਵਸ ਮਨਾਉਣ ਲੱਗੇ ਹਾਂ। ਇਹ ਦਿਵਸ 31 ਮਈ 1987 ਨੂੰ ਵਰਲਡ ਹੈਲਥ ਆਰਗੇਨਾਈਜੇਸ਼ਨ ਵੱਲੋਂ ਸ਼ੁਰੂਆਤ ਕੀਤੀ ਗਈ ਸੀਗੀ, ਜਿਸ ਵਿੱਚ ਮੈਂਬਰ ਸਟੇਟਸ ਨੇ ਇਹ ਪ੍ਰਣ ਕੀਤਾ ਸੀ ਕਿ ਅਸੀਂ ਇਸ ਦਿਵਸ ਨੂੰ ਤੰਬਾਕੂ ਰਹਿਤ ਦਿਵਸ ਮਨਾਵਾਂਗੇ। ਇਸ ਦਿਵਸ ਦਾ ਖਾਸ ਮਨੋਰਥ ਇਹ ਹੈ ਕਿ ਅਸੀਂ ਸਮਾਜ ਵਿੱਚ ਇਹ ਸੁਨੇਹਾ ਦੇਣਾ ਕਿ ਸਾਰਾ ਸਮਾਜ ਸੁੱਚਾ ਅਤੇ ਸੱਚਾ ਚੱਲੇ ਅਤੇ ਨਸ਼ਿਆਂ ਤੋਂ ਰਹਿਤ ਚੱਲੇ। ਤੰਬਾਕੂ ਅੱਜ ਦੇ ਸਮੇਂ ਵਿੱਚ ਇੱਕ ਐਡਾ ਵੱਡਾ ਘਾਣ ਕਰ ਰਿਹਾ ਸਾਡੇ ਸਮਾਜ ਦਾ ਕਿ ਜਦੋਂ ਕੋਈ ਫਿਲਮ ਬਣਦੀ ਹੈ, ਫਿਲਮ ਦੇ ਵਿੱਚ ਜੇ ਕੋਈ ਤੰਬਾਕੂ ਦਾ ਕੋਈ ਸੀਨ ਆਉਂਦਾ ਤਾਂ ਉਸ ਦੇ ਵਿੱਚ ਵੀ ਇਹੀ ਲਿਖਿਆ ਆਉਂਦਾ ਕਿ ਨਸ਼ਾ ਕਰਨਾ ਸਿਹਤ ਲਈ ਹਾਨੀਕਾਰਕ ਹੈ। ਇਸ ਕਰਕੇ ਮੈਂ ਆਪਣੇ ਸਮੁੱਚੀ ਟੀਮ, ਮਾਨਯੋਗ ਜ਼ਿਲ੍ਹਾ ਅਤੇ ਸੈਸ਼ਨ ਸਾਹਿਬ ਵੱਲੋਂ ਸਭ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ, ਸ਼ਹਿਰ ਨਿਵਾਸੀਆਂ ਨੂੰ, ਕਿ ਅਸੀਂ ਇਸ ਦਿਵਸ ਨੂੰ ਵੱਧ ਤੋਂ ਵੱਧ ਮਨਾਈਏ ਅਤੇ ਸਮਾਜ ਵਿੱਚ ਸੁਨੇਹਾ ਦਈਏ ਕਿ ਅਸੀਂ ਸਮੁੱਚੀ ਕੌਮ, ਸਮੁੱਚੇ ਵਿਸ਼ਵ, ਸਮੁੱਚੇ ਭਾਰਤ ਨੂੰ ਤੰਬਾਕੂ ਰਹਿਤ ਬਣਾਉਣਾ ਹੈ ਅਤੇ ਆਪਣੇ ਦੇਸ਼ ਨੂੰ ਡਿਵੈਲਪਮੈਂਟ ਵੱਲ ਲੈ ਕੇ ਜਾਣਾ ਹੈ। ਧੰਨਵਾਦ।
ਨਸ਼ਾ ਸਾਡੇ ਸਮਾਜ ਲਈ ਇੱਕ ਵੱਡੀ ਸਮੱਸਿਆ ਬਣਦਾ ਜਾ ਰਿਹਾ ਹੈ, ਜਿਸ ਤੋਂ ਬਚਾਅ ਦੇ ਲਈ ਜ਼ਿਲ੍ਹਾ ਪ੍ਰਸ਼ਾਸਨ, ਸਿਹਤ ਵਿਭਾਗ ਵੱਲੋਂ ਸਮੇਂ-ਸਮੇਂ ਤੇ ਉਪਰਾਲੇ ਕੀਤੇ ਜਾਂਦੇ ਨੇ ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਇਸੇ ਦੇ ਤਹਿਤ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਵੱਲੋਂ ਕੋਰਟ ਕੰਪਲੈਕਸ ਵਿਖੇ ਵਿਸ਼ਵ ਤੰਬਾਕੂ ਰਹਿਤ ਦਿਵਸ ਮਨਾਇਆ ਗਿਆ ਤੇ ਆਏ ਹੋਏ ਪਤਵੰਤਿਆਂ ਨੂੰ ਸਹੁੰ ਚੁਕਾਈ ਗਈ, ਜਿਸ ਦੇ ਤਹਿਤ ਸਭ ਨੇ ਪ੍ਰਣ ਲਿਆ ਕਿ ਲੋਕਾਂ ਨੂੰ ਇਸ ਦੇ ਪ੍ਰਤੀ ਵੱਧ ਤੋਂ ਵੱਧ ਜਾਗਰੂਕ ਕੀਤਾ ਜਾਵੇਗਾ। ਸੋ ਨੌਜਵਾਨਾਂ ਨੂੰ ਇਹੀ ਅਪੀਲ ਹੈ ਕਿ ਨਸ਼ੇ ਛੱਡੋ ਤੇ ਦੇਸ਼ ਦੀ ਉੱਨਤੀ ਵੱਲ ਧਿਆਨ ਦਿਓ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਥਾਣਾ ਵੇਰਕਾ ਵਿਖੇ ਦੋਨਾਂ ਧਿਰਾਂ ਦੀ ਆਪਸੀ ਰੰਜਿਸ਼ਬਾਜ਼ੀ ਦੌਰਾਨ ਹੋਏ ਕਤਲ ਦੇ ਮਾਮਲੇ ਬਾਰੇ ਏਡੀਸੀਪੀ ਸਿਟੀ 3 ਜਸਰੂਪ ਕੌਰ ਬਾਠ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਥਾਣਾ ਵੇਰਕਾ ਵਿਖੇ ਮੁਕੱਦਮਾ ਦਰਜ ਕਰਕੇ ਹੁਣ ਤੱਕ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਬਾਕੀਆਂ ਦੀ ਭਾਲ ਜਾਰੀ ਹੈ, ਜਿਨ੍ਹਾਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ।
30 ਤਰੀਕ ਨੂੰ ਵੇਰਕਾ ਥਾਣੇ ਦੇ ਏਰੀਆ ਵਿੱਚ ਇੱਕ ਲੜਾਈ ਹੋਈ ਸੀ ਦੋ ਧਿਰਾਂ ਦੇ ਵਿੱਚ, ਜਿਹਦੇ ਵਿੱਚ ਇੱਕ ਨੌਜਵਾਨ ਮੁੰਡੇ ਦੀ ਡੈਥ ਹੋ ਗਈ ਹੈ। ਇਹਦੇ ਵਿੱਚ ਇਹ ਪਤਾ ਲੱਗਿਆ ਸਾਨੂੰ ਹੁਣ ਤੱਕ ਕਿ ਦੋ ਗਰੁੱਪਸ ਦੇ ਵਿੱਚ ਕੋਈ ਆਪਸੀ ਰੰਜਿਸ਼ ਇੱਕ ਕੁੜੀ ਨੂੰ ਲੈ ਕੇ ਸੀ, ਜਿਹਦੇ ਕਰਕੇ ਉਹ ਸੁਲਝਾਉਣ ਲਈ ਇੱਕ ਦੂਜੇ ਨੂੰ ਮਿਲਣ ਆਏ ਵੇਰਕਾ ਥਾਣਾ ਨੰਦਾ ਹਸਪੀਟਲ ਦੇ ਨੇੜੇ, ਜਿੱਥੇ ਇਸੇ ਦੌਰਾਨ ਇੱਕ ਗਰੁੱਪ ਦੇ ਬੰਦਿਆਂ ਨੇ ਤੈਸ਼ 'ਚ ਆ ਕੇ ਦੂਜੇ ਗਰੁੱਪ ਤੇ ਫਾਇਰਿੰਗ ਕਰਤੀ, ਜਿਹਦੇ ਵਿੱਚ ਇੱਕ ਨੌਜਵਾਨ ਮੁੰਡੇ ਦੀ ਡੈਥ ਹੋ ਗਈ ਹੈ। ਇਸ ਕਰਕੇ ਵੇਰਕਾ ਥਾਣੇ 'ਚ 44 ਨੰਬਰ FIR ਦਰਜ ਕਰ ਦਿੱਤਾ ਗਿਆ, ਬਾਈ ਨੇਮ ਦਰਜ ਕੀਤਾ ਹੈ ਤੇ ਇਹਦੇ ਵਿੱਚ ਦੋ ਬੰਦਿਆਂ ਦੀ ਅਰੈਸਟ ਪੈ ਗਈ ਹੈ। ਹੋਰ ਬੰਦੇ ਅਸੀਂ ਆਈਡੈਂਟੀਫਾਈ ਕਰ ਰਹੇ ਹਾਂ ਤੇ ਟੈਕਨੀਕਲ ਐਨਾਲਿਸਿਸ ਵੀ ਚੱਲ ਰਿਹਾ, ਲੀਡਸ ਮਿਲ ਰਹੀਆਂ। ਬਾਕੀ ਸਾਰਿਆਂ ਨੂੰ ਅਰੈਸਟ ਕੀਤਾ ਜਾਏਗਾ ਤੇ ਵੈਪਨ ਆਫ ਆਫੈਂਸ we recover ਕੀਤਾ ਜਾਏਗਾ। Thank you.
ਸੀਮਾ ਸੁਰੱਖਿਆ ਬਲ ਵੱਲੋਂ ਇੱਕ ਭਾਰਤ ਸ੍ਰੇਸ਼ਟ ਭਾਰਤ ਪ੍ਰੋਗਰਾਮ ਦੇ ਤਹਿਤ ਸਾਈਕਲ ਰੈਲੀ ਦਾ ਆਯੋਜਨ ਕੀਤਾ ਗਿਆ। ਸੀਮਾ ਸੁਰੱਖਿਆ ਬਲ ਦੇ ਡੀਆਈਜੀ ਐਸਐਸ ਚੰਦੇਲ ਨੇ ਇਸ ਸਾਈਕਲ ਰੈਲੀ ਦੀ ਸ਼ੁਰੂਆਤ ਕੀਤੀ। ਇਹ ਸਾਈਕਲ ਰੈਲੀ ਜੇਸੀਪੀ ਅਟਾਰੀ ਤੋਂ ਸ਼ੁਰੂ ਹੋ ਕੇ ਬੀਓਪੀ ਰਾਜਤਾਲ ਵਿਖੇ ਪੁੱਜ ਕੇ ਖਤਮ ਹੋਈ।
ਇਸ ਸਾਈਕਲ ਰੈਲੀ ਵਿੱਚ ਸ਼ਾਮਿਲ ਨੌਜਵਾਨਾਂ ਨੇ ਲੋਕਾਂ ਨੂੰ ਦੇਸ਼ ਦੀ ਏਕਤਾ ਅਤੇ ਅਖੰਡਤਾ ਦਾ ਸੰਦੇਸ਼ ਦਿੱਤਾ। ਆਖਿਆ ਗਿਆ ਕਿ ਸੀਮਾ ਸੁਰੱਖਿਆ ਬਲ ਲੋਕਾਂ ਨਾਲ ਸਹਿਯੋਗ ਕਰਕੇ ਸਮਾਜ ਸੇਵਾ ਅਤੇ ਲੋਕਾਂ ਦੇ ਭਲੇ ਲਈ ਕਈ ਕਾਰਜ ਕਰ ਰਹੀ ਹੈ।
एक भारत श्रेष्ठ भारत के ही विचार को आगे बढ़ाते हुए, जिसमें आसपास के सारे गांवों के बच्चे और जितने भी ग्रामीण जन हैं, वो हमारे साथ यहाँ पे उपस्थित हुए हैं। सभी साइकिल रैली में भाग ले रहे हैं, जो कि यहाँ जेसीपी अटारी से चालू होकर साइकिल रैली हमारी एक पोस्ट है राजाताल, वहाँ तक जाएगी। सभी बच्चों के साथ हमारे जवान और फैमिलीज़ भी यहाँ से हम साइकिल रैली कर रहे हैं। यहाँ से जाएंगे, वहाँ पे बच्चों के साथ फिर से उसको सेलिब्रेट करेंगे। एक जो भावना है एक भारत श्रेष्ठ भारत की, उसको आगे बढ़ाने के लिए ये कार्यक्रम किया गया है और उसी के सिलसिले में हम ये कार्यक्रम कर रहे हैं। आगे भी करते रहेंगे, हमेशा ही करते रह रहे हैं, उसी का ये एक पार्ट है।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਆਈਜੀ ਬੀਐਸਐਫ, ਡੀਆਈਜੀ ਐਸਐਸ ਦੇਲ ਸਾਹਿਬ ਖਾਸਾ ਹੈੱਡਕੁਆਟਰ ਤੋਂ ਔਰ ਸਾਡੇ ਕਮਾਂਡੈਂਟ ਸਾਹਿਬ, ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ ਬੜਾ ਵਧੀਆ ਇੱਕ ਉਪਰਾਲਾ ਕਰਕੇ ਬੜਾ ਇੱਕ ਸੁਨੇਹਾ ਦਿੱਤਾ ਤੇ ਸਾਈਕਲ ਰੈਲੀ ਕੱਢੀ ਆ ਅਟਾਰੀ ਵਾਹਗਾ ਬਾਰਡਰ ਤੋਂ ਲੈ ਕੇ ਰਾਜਾ ਤਾਲ ਤੱਕ। ਮੈਂ ਬੀਐਸਐਫ ਦਾ ਧੰਨਵਾਦ ਕਰਨਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ।
ਅੱਜ ਅਸੀਂ ਰਾਜਤਾਲ ਤੋਂ ਸਾਈਕਲ ਰੈਲੀ ਤੇ ਜਾ ਰਹੇ ਹਾਂ, ਬੀਐਸਐਫ ਬਾਰਡਰ ਤੋਂ ਜਾ ਰਹੇ ਹਾਂ। ਸਾਨੂੰ ਬੜਾ ਮਾਣ ਹੈ ਕਿ ਅਸੀਂ ਜਾ ਰਹੇ ਹਾਂ। ਸਾਨੂੰ ਫਸਟ ਟਾਈਮ ਇਹ ਮਤਲਬ ਕਿ ਮੌਕਾ ਮਿਲਿਆ ਹੈ ਇਹਨਾਂ ਦੇ ਨਾਲ ਜਾਣ ਦਾ। ਇਹਨਾਂ ਨੇ 3 ਕਿਲੋਮੀਟਰ ਤੱਕ ਫੈਸਿਲਿਟੀ ਪ੍ਰੋਵਾਈਡ ਕੀਤੀਆਂ ਡੀਹਾਈਡਰੇਸ਼ਨ ਦੀਆਂ, ਕਿ ਜੇ ਮਤਲਬ ਕਿ ਸਾਡੇ ਕੋਈ ਸਾਈਕਲ ਨੂੰ ਵੀ ਇਸ਼ੂ ਹੋ ਜਾਏਗੀ, ਸਾਡੇ ਰਿਪੇਅਰ ਕਰਕੇ ਦੇਣਗੇ। ਸਾਡਾ ਬੜਾ ਮਾਣ ਹੈ ਕਿ ਅਸੀਂ ਜਾ ਰਹੇ। ਸਾਡਾ ਸਾਰਿਆਂ ਦਾ ਇਹੋ ਮੋਟਿਵ ਹੈ ਕਿ ਅਸੀਂ ਵੱਡੇ ਹੋ ਕੇ ਮਤਲਬ ਕਿ ਦੇਸ਼ ਦੀ ਸੇਵਾ ਕਰੀਏ।
ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਕਿਹਾ ਕਿ ਕਾਂਗਰਸ ਸੰਸਦ ਸੈਸ਼ਨ ਤੋਂ ਡਰਦੀ ਹੈ ਅਤੇ ਕਾਂਗਰਸ ਦੇ ਹਿਮਾਲੀਅਨ ਬਲੰਡਰ ਅਤੇ ਪਾਕਿਸਤਾਨ ਪ੍ਰਤੀ ਉਸ ਦੇ ਅਥਾਹ ਪਿਆਰ ਦਾ ਸੱਚ ਜਨਤਾ ਦੇ ਸਾਹਮਣੇ ਆ ਜਾਵੇ।
कांग्रेस आज संसद के सत्र से डर रही है कि कहीं कांग्रेस के हिमालयन ब्लंडर की सच्चाई, पाकिस्तान के प्रति अथाह प्रेम की सच्चाई जनता के सामने ना आ जाए। कांग्रेस को अपने पापों का डर है कि अगर संसद में 1975 के इमरजेंसी पर चर्चा हुई, सर्जिकल स्ट्राइक के खिलाफ उनके बोले गए शब्दों पर चर्चा हुई, पाकिस्तान प्रेम पर अलापे जा रहे रागों पर अगर चर्चा हुई, तो पूरा देश उन्हें माफ नहीं करेगा। पूरे देश को उनके तानाशाही लोकतंत्र विरोधी चेहरे की याद आएगी, पाकिस्तान के प्रति उनके प्रेम को याद करेंगे। राहुल गांधी और जयराम रमेश जैसे इंडी गठबंधन के अन्य नेता हमेशा ही संसद से भागते रहे, क्योंकि उन्हें पता है कि भाजपा उनके लोकतंत्र की हत्या वाले अध्याय को बेनकाब करने जाती है। कांग्रेस बताए, उन्हें संसद सत्र से क्यों डर लग रहा है?
Directorate of Revenue Intelligence Amritsar ਦੀ ਖੇਤਰੀ ਇਕਾਈ ਨੇ ਵਿਦੇਸ਼ੀ ਕਰੰਸੀ ਤਸਕਰੀ ਦੇ ਇੱਕ ਹੋਰ ਵੱਡੇ ਮਾਮਲੇ ਦਾ ਪਰਦਾਫਾਸ਼ ਕੀਤਾ। ਸ਼ੁੱਕਰਵਾਰ ਨੂੰ ਖੁਫੀਆ ਜਾਣਕਾਰੀ ਦੇ ਆਧਾਰ ਤੇ ਅਧਿਕਾਰੀਆਂ ਨੇ ਅੰਮ੍ਰਿਤਸਰ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਏਅਰ ਇੰਡੀਆ ਐਕਸਪ੍ਰੈਸ ਫਲਾਈਟ ਰਾਹੀਂ ਦੁਬਈ ਤੋਂ ਆਏ ਇੱਕ ਯਾਤਰੀ ਨੂੰ ਰੋਕਿਆ। ਉਸ ਦੀ ਤਲਾਸ਼ੀ ਲੈਣ ਤੇ ਉਸ ਤੋਂ 41,400 ਅਮਰੀਕੀ ਡਾਲਰ, ਭਾਰਤੀ ਕਰੰਸੀ ਵਿੱਚ ਲਗਭਗ 35,40,000 ਰੁਪਏ ਦੀ ਵਿਦੇਸ਼ੀ ਕਰੰਸੀ ਬਰਾਮਦ ਹੋਈ। ਇਸ ਨੂੰ ਕਸਟਮ ਐਕਟ 1962 ਦੇ ਤਹਿਤ ਜ਼ਬਤ ਕਰ ਲਿਆ ਗਿਆ। ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਦੀ ਅਗਵਾਈ ਹੇਠ ਉਹਨਾਂ ਦੇ ਦਫ਼ਤਰ ਰਾਣੀ ਕਾ ਬਾਗ ਵਿਖੇ ਮੀਟਿੰਗ ਕੀਤੀ ਗਈ। ਇਸ ਮੌਕੇ ਉਹਨਾਂ ਕਿਹਾ ਕਿ ਨਗਰ ਨਿਗਮ ਦੇ ਕਈ ਵਾਰਡ ਹਨ ਜਿਨ੍ਹਾਂ ਵਿੱਚ ਕੰਮ ਨਹੀਂ ਕੀਤੇ ਜਾ ਰਹੇ, ਜਿਸ ਕਾਰਨ ਅੰਮ੍ਰਿਤਸਰ ਦੇ ਵਿਕਾਸ ਵਿੱਚ ਵਿਘਨ ਆ ਰਿਹਾ ਹੈ। ਇਸ ਮੌਕੇ ਗੁਰਦੇਵ ਸਿੰਘ ਦਾਰਾ, ਕੌਂਸਲਰ ਵਿਕਾਸ ਸੋਨੀ, ਮਹੇਸ਼ ਖੰਨਾ, ਤਾਹਿਰ ਸ਼ਾਹ, ਸੋਨੂ ਪਹਿਲਵਾਨ, ਅਰੁਣ ਕੁਮਾਰ ਪੱਪਲ, ਪਰਮਜੀਤ ਚੋਪੜਾ ਸਮੇਤ ਕਾਂਗਰਸੀ ਆਗੂ ਮੌਜੂਦ ਸਨ।
ਅਸੀਂ ਸ਼ਹਿਰ ਦੇ ਜਿਹੜੇ ਕਾਰਪੋਰੇਸ਼ਨ ਦੇ ਕੰਮ ਨੇ, ਕੰਮ ਜਿਹੜੇ ਨੇ ਹੋ ਨਹੀਂ ਰਹੇ। ਰਿਵਿਊ ਮੀਟਿੰਗ ਜਿਹੜੀ ਆ ਉਹ ਅਸੀਂ ਅੱਜ ਕੀਤੀ ਆ, ਹਰ ਮਹੀਨੇ ਕਰਦੇ ਆ। ਸੋ ਸਾਰੇ ਕੌਂਸਲਰ ਵਾਰਡ ਵਾਈਜ਼ ਇੱਕੋ ਹੀ ਗੱਲ ਕਹਿ ਰਹੇ ਨੇ ਕਿ ਕਾਰਪੋਰੇਸ਼ਨ ਦੇ ਅਫਸਰਾਂ ਦੇ ਸਿਰ 'ਤੇ ਜੂੰ ਨਹੀਂ ਪੈਂਦੀ। ਇੰਨਾ ਮਾੜਾ ਹਾਲ ਆ ਸ਼ਹਿਰ 'ਚ। ਸਫਾਈ ਲੈ ਲਓ, ਪਾਣੀ ਲੈ ਲਓ, ਸੀਵਰੇਜ ਦਾ ਪਾਣੀ ਲੈ ਲਓ, ਲਾਈਟ ਲੈ ਲਓ, ਹਰ ਤਰ੍ਹਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਹਰ ਵਾਰਡ 'ਚ ਹੈਗੀਆਂ ਨੇ। ਕਾਰਪੋਰੇਸ਼ਨ ਕੋਲ ਜਾਂਦੇ ਨੇ, ਪਿੱਛੇ ਵੀ ਡੈਲੀਗੇਸ਼ਨ ਵਿਕਾਸ ਲੈ ਕੇ ਗਿਆ ਸੀ, ਕਮਿਸ਼ਨਰ ਨੂੰ ਮਿਲ ਕੇ ਆਏ ਸੀ, ਕੁਛ ਨਹੀਂ ਹੋਇਆ। ਸੋ ਇੰਨਾ ਮਾੜਾ ਕਾਰਪੋਰੇਸ਼ਨ ਦਾ ਹਾਲ ਹੈ, ਕਦੀ ਵੇਖਿਆ ਨਹੀਂ ਸੀ। ਸੋ ਅੱਜ ਵੀ ਅਸੀਂ ਮੀਟਿੰਗ 'ਚ ਇਹ ਗੱਲ ਕੀਤੀ ਆ ਕਿ ਜਲਦੀ ਇੱਕ ਡੈਲੀਗੇਸ਼ਨ ਕੌਂਸਲਰਾਂ ਦਾ, ਸਾਰੀਆਂ ਵਾਰਡਾਂ ਦਾ, ਸਮੁੱਚੇ ਸ਼ਹਿਰ ਦੇ ਜਿੰਨੇ ਵੀ ਸਾਡੇ ਕਾਂਗਰਸ ਦੇ ਕੌਂਸਲਰ ਨੇ, ਇਹ ਕਮਿਸ਼ਨਰ ਨੂੰ ਦੁਬਾਰਾ ਮਿਲਣਗੇ, ਜਿਹੜੀਆਂ ਮੁਸ਼ਕਲਾਂ ਨੇ ਸ਼ਹਿਰ ਦੀਆਂ ਉਹਦੇ ਬਾਰੇ ਫਿਰ ਦੱਸ ਕੇ ਆਉਣਗੇ।
Punjab Schedule Caste Development and Finance Corporation ਦੇ ਨਵੇਂ ਨਿਯੁਕਤ ਕੀਤੇ ਗਏ ਡਾਇਰੈਕਟਰ ਰਵਿੰਦਰ ਹੰਸ ਦੇ ਹਾਥੀ ਗੇਟ ਵਿਖੇ ਨਗਰ ਨਿਗਮ ਆਟੋ ਵਰਕਸ਼ਾਪ ਪੁੱਜਣ ਤੇ Municipal Corporation Youth Employees Federation ਦੇ ਪ੍ਰਧਾਨ ਆਸ਼ੂ ਨਾਹਰ ਦੀ ਅਗਵਾਈ ਹੇਠ ਮੁਲਾਜ਼ਮਾਂ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਰਵਿੰਦਰ ਹੰਸ ਨੇ ਆਟੋ ਵਰਕਸ਼ਾਪ ਦੇ ਮੁਲਾਜ਼ਮਾਂ ਨੂੰ ਹਰ ਲੋੜੀਂਦੇ ਸਹਿਯੋਗ ਦਾ ਭਰੋਸਾ ਦਿੱਤਾ। ਸਨਮਾਨ ਸਮਾਗਮ ਦੌਰਾਨ ਮੀਤ ਪ੍ਰਧਾਨ ਜੁਗਲ ਕਿਸ਼ੋਰ ਲਾਲੀ, ਰਾਜ ਕਲਿਆਣ, ਦੀਪਕ ਸਬਰਵਾਲ ਅਤੇ ਦੀਪਕ ਮਲਿਕ ਸਮੇਤ ਵੱਡੀ ਗਿਣਤੀ ਵਿੱਚ ਮੁਲਾਜ਼ਮ ਮੌਜੂਦ ਸਨ।
ਆਸ਼ੂ ਨਾਹਰ ਜੀ ਦੀ ਇਹਨਾਂ ਦੀ ਟੀਮ ਦੇ ਵਿੱਚ ਪਹਿਲੀ ਮੇਰੀ ਜੁਆਇਨਿੰਗ ਤੋਂ ਬਾਅਦ ਪਹਿਲਾ ਸਮਾਗਮ ਸਮਾਰੋਹ ਦੀ ਜਿਹੜੀ ਮੇਰੀ ਵਿਜ਼ਿਟ ਹੈ, ਇਹ ਅੰਮ੍ਰਿਤਸਰ 'ਚ ਹੈ।
ਤੋ ਇਹ ਮੇਰੇ ਸਾਥੀ ਹੈ, ਬੱਚੇ ਹੈ ਸਾਡੇ, ਲੰਬੇ ਦੇਰ ਤੋਂ ਅਸੀਂ ਕੰਮ ਕੀਤਾ ਔਰ ਜੋ ਵੀ ਸਾਡੇ ਸਫਾਈ ਕਰਮਚਾਰੀ, ਆਟੋ ਵਰਕਸ਼ਾਪ ਯੂਨੀਅਨ ਦੇ ਡਰਾਈਵਰਾਂ ਦੀਆਂ ਜੋ ਵੀ ਸਮੱਸਿਆ ਜਿਸ ਤਰ੍ਹਾਂ ਅੱਗੇ ਉਠਾਉਂਦੇ ਰਹੇ ਆ, ਹੁਣ ਵੀ ਉਠਾਵਾਂਗੇ। ਹੁਣ ਸਾਡੇ ਕੋਲ ਬਹੁਤ ਅੱਛਾ ਮੌਕਾ ਔਰ ਬਿਹਤਰ ਅੱਛੇ ਤਰੀਕੇ ਨਾਲ ਉਠਾ ਕੇ ਤੇ ਮਸਲੇ ਹੱਲ ਕਰਾਵਾਂਗੇ।
ਦੇਖੋ ਜੀ, ਅੱਜ Amritsar ਨਗਰ ਨਿਗਮ ਦੀ ਆਟੋ ਵਰਕਸ਼ਾਪ ਦੀ ਪੂਰੀ ਯੂਨਿਟੀ ਵੱਲੋਂ, ਜਿਸ ਤਰ੍ਹਾਂ ਕਿ ਮੇਰੇ ਜਨਰਲ ਸੈਕਟਰੀ ਰਾਜ ਕਲਿਆਣ, ਵਾਈਸ ਪ੍ਰਧਾਨ ਜੁਗਲ ਕਿਸ਼ੋਰ ਲਾਲੀ ਜੀ, ਟਰੱਕ ਸੁਪਰਵਾਈਜ਼ਰ ਦੀਪਕ ਸੱਭਰਵਾਲ, ਦੀਪਕ ਮਲਕ ਜੀ ਔਰ ਸਮੁੱਚੀ ਟੀਮ Amritsar ਨਗਰ ਨਿਗਮ ਦੀ ਕਾਰਪੋਰੇਸ਼ਨ ਦੀ ਜਿਹੜੀ ਟੀਮ ਆ ਸਾਡੀ ਆਟੋ ਵਰਕਸ਼ਾਪ ਦੀ, ਸਮੁੱਚੀ ਟੀਮ ਵੱਲੋਂ ਮਾਣਯੋਗ ਹੰਸ ਸਾਹਿਬ ਨੂੰ ਅੱਜ ਇਹਨਾਂ ਦਾ ਮਾਨ ਸਮਾਰੋਹ ਕਰਕੇ ਆਪਣੇ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਨੂੰ ਦੇ ਕੇ ਇਹਨਾਂ ਨੂੰ ਮਾਨ ਸਨਮਾਨ ਦਿੱਤਾ ਗਿਆ ਹੈ।
ਹਲਕਾ ਕੇਂਦਰੀ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਲਾਹੌਰੀ ਗੇਟ ਤੋਂ ਕਟਰਾ ਕਰਮ ਸਿੰਘ ਤੱਕ ਸਫਾਈ ਅਭਿਆਨ ਚਲਾਇਆ। ਇਸ ਮੌਕੇ ਕੌਂਸਲਰ ਵਿੱਕੀ ਦੱਤਾ, ਡਾਕਟਰ ਸੰਜੀਵ, ਸੁਦੇਸ਼ ਕੁਮਾਰ, ਰਜਿੰਦਰ ਨਈਅਰ, ਓਮ ਪ੍ਰਕਾਸ਼, ਮੋਨਿਕਾ ਲਾਂਭਾ, ਰਵਿੰਦਰ ਡਾਬਰ ਸਮੇਤ ਇਲਾਕਾ ਵਾਸੀ ਮੌਜੂਦ ਸਨ।
ਸਫਾਈ ਅਭਿਆਨ ਦੇ ਤਹਿਤ ਅੱਜ ਅਸੀਂ ਵਾਰਡ ਨੰਬਰ 55 ਤੇ 56 ਦੇ ਵਿੱਚ ਜਿਹੜਾ ਔਰ ਰਾਊਂਡ ਕੀਤਾ, ਆਪਣੇ ਨਾਲ ਸਾਰੀ ਕਾਰਪੋਰੇਸ਼ਨ ਦੀ ਟੀਮ ਨੂੰ ਲੈ ਕੇ ਅਸੀਂ ਸਾਰਿਆਂ ਨੇ ਅੱਜ ਡੋਰ ਟੂ ਡੋਰ ਕੀਤਾ, ਸਫਾਈ ਅਭਿਆਨ ਕੀਤਾ, ਲੋਕਾਂ ਨੂੰ ਮਿਲੇ ਆ, ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਨ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ 41 ਸਾਲ ਪਹਿਲਾਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੌਰਾਨ ਸ੍ਰੀ ਹਰਿਮੰਦਰ ਸਾਹਿਬ ਵਿਖੇ ਘੱਲੂਘਾਰਾ ਹੋਇਆ ਸੀ ਅਤੇ ਫੌਜ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਦਿੱਤਾ ਸੀ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਵੀ ਨੁਕਸਾਨ ਪਹੁੰਚਾਇਆ ਸੀ। ਉਹਨਾਂ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਇਕੱਠੇ ਹੋਣ ਵਾਲੀ ਸ਼ਰਧਾਂਜਲੀ ਭੇਂਟ ਕਰਨ ਅਤੇ ਇਹ ਸਭ ਸ਼ਾਂਤੀਪੂਰਨ ਢੰਗ ਨਾਲ ਕਰਨਾ ਚਾਹੀਦਾ ਹੈ।
ਮੈਂ ਜਿਹੜਾ 6 ਜੂਨ ਦਾ ਇਹ ਦਿਨ ਆ, 6 ਜੂਨ ਨੂੰ ਵਾਪਰਿਆ ਸੀ 1984 ਤੇ 6 ਜੂਨ ਨੂੰ ਜਿਹੜੀ 41ਵਾਂ ਜਿਹੜਾ ਇਹ ਆਪਾਂ ਉਸ ਸ਼ਹੀਦਾਂ ਨੂੰ, ਸੰਤ ਜਰਨੈਲ ਸਿੰਘ ਭਿੰਡਰਾਂਵਾਲਾ, ਜਨਰਲ ਸੁਬੇਗ ਸਿੰਘ, ਭਾਈ ਅਮਰੀਕ ਸਿੰਘ ਔਰ ਸਮੁੱਚੀ ਜਿਹੜੀ ਉਹਨਾਂ ਦੀ ਟੀਮ ਸੀ, ਉਹਨਾਂ ਨੂੰ ਸ਼ਰਧਾ ਸਤਿਕਾਰ ਦੇ ਨਾਲ ਆਪਾਂ ਉਹਨਾਂ ਦਾ ਦਿਨ ਜਿਹੜਾ ਹੈ ਉਹ ਮਨਾ ਰਹੇ ਹਾਂ। ਇਹਦੇ ਸੰਬੰਧ ਦੇ ਵਿੱਚ ਪੂਰੇ ਦੇ ਪੂਰੇ ਪ੍ਰਬੰਧ ਜਿਸ ਤਰ੍ਹਾਂ ਹਰ ਸਾਲ ਕੀਤੇ ਜਾਂਦੇ ਆ, ਉਹ ਪ੍ਰਬੰਧ ਕਰ ਲਏ ਗਏ ਆ। ਅਸੀਂ ਆਪਣੀ ਡਿਊਟੀ ਵੀ ਸਾਡੀ ਜਿਹੜੇ ਜਿਤਨੇ ਮੁਲਾਜ਼ਮ ਆ, ਜਿਸ ਤਰ੍ਹਾਂ ਪਿਛਲੇ ਸਾਲ ਡਿਊਟੀਆਂ ਲਾਈਆਂ ਸੀ, ਉਸੇ ਤਰ੍ਹਾਂ ਜਿਹੜੀਆਂ ਡਿਊਟੀਆਂ ਲਾਈਆਂ ਗਈਆਂ ਔਰ ਦੂਜੇ ਤੇ ਉਹਦੀ ਨਫਰੀ ਵੀ ਵਧਾਈ ਗਈ ਹੈ। ਮੈਂ ਇੱਕ ਅਪੀਲ ਜ਼ਰੂਰ ਕਰਦਾ ਸਿੱਖ ਕੌਮ ਨੂੰ ਕਿ 41 ਸਾਲ ਹੋ ਗਏ, ਕੁਝ ਹੀ ਸੱਜਣ ਜਿਹੜੇ ਹਰ ਸਾਲ ਹੀ ਜਾਂ ਫੋਟੋ ਕਲਚਰ ਨੂੰ ਜਾਂ ਆਪਣਾ ਆਪ ਦਿਖਾਉਣ ਦੇ ਲਈ, ਦੇਖੋ ਭਾਵੇਂ ਜਿਹੜੀ ਮਰਜ਼ੀ ਵਿਚਾਰਧਾਰਾ ਰੱਖੀਏ, ਅਸੀਂ ਗਰਮ ਰੱਖੀਏ, ਨਰਮ ਰੱਖੀਏ, ਲਿਬਰਲ ਰਹੀਏ ਜਾਂ ਗਰਮ ਰਹੀਏ, ਪਰ ਜਿਨ੍ਹਾਂ ਨੇ ਉਸ ਸਮੇਂ 1984 ਦੇ ਵਾਕਿਆ ਵਿਖੇ ਸ਼ਹੀਦੀਆਂ ਪਾਈਆਂ, ਉਹਨਾਂ ਨੂੰ ਆਪਾਂ ਸ਼ਰਧਾ ਸਤਿਕਾਰ ਦੇਣ ਦੇ ਲਈ ਜਿੱਥੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਂਦੇ ਆ, ਉੱਥੇ ਜਥੇਦਾਰ ਸ੍ਰੀ ਅਕਾਲ ਤਖਤ ਬੋਲਦੇ ਆ ਤੇ ਸੰਦੇਸ਼ ਦਿੰਦੇ ਆ, ਤੇ ਆਪਾਂ ਨੂੰ ਉਹ ਦਿਨ ਨੂੰ ਤਾਂ ਆਪਾਂ ਨੂੰ ਸ਼ਾਂਤਮਈ ਤੌਰ ਤੇ, ਆਸਥਾ ਦੇ ਤੌਰ ਤੇ, ਸ਼ਰਧਾ ਸਤਿਕਾਰ ਦੇ ਤੌਰ ਤੇ ਉਹਨਾਂ ਸ਼ਹੀਦਾਂ ਨੂੰ ਆਪਾਂ ਨੂੰ ਮਨਾਉਣਾ ਚਾਹੀਦਾ।
ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਵਿੱਚ ਇੱਕ ਵਾਰ ਫਿਰ ਪ੍ਰਸ਼ਾਸਨ ਵੱਲੋਂ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ ਕੀਤੀ ਗਈ। ਪੱਟੀ ਵਿੱਚ ਦੋ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਾਹ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਐਸਐਸਪੀ ਤਰਨਤਾਰਨ ਅਭਿਮਨਿਊ ਰਾਣਾ ਵੱਲੋਂ ਸਾਂਝੀ ਕੀਤੀ ਗਈ।
ਇਹਨਾਂ ਨੇ ਜਿਹੜੀ 1 ਮਾਰਚ ਤੋਂ ਯੁੱਧ ਨਸ਼ਾ ਵਿਰੁੱਧ ਦੀ ਸ਼ੁਰੂਆਤ ਕੀਤੀ ਹੈ ਤੇ ਉਹਦੇ ਤਹਿਤ ਸਮਸਤ ਪੰਜਾਬ ਪੁਲਿਸ ਨੂੰ ਹੀ, ਤਰਨਤਾਰਨ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਜਿਹੜੀ ਹੈ ਹਾਸਲ ਹੋ ਰਹੀ ਹੈ। ਉਹਦੇ ਤੇ ਵੱਡੀਆਂ ਰਿਕਵਰੀਆਂ ਵੀ ਹੋ ਰਹੀਆਂ, ਸਮਗਲਰ ਦੀ ਜਿਹੜੀ ਪ੍ਰਾਪਰਟੀ ਉਹ ਫਰੀਜ਼ ਵੀ ਕਰਾਈ ਜਾ ਰਹੀ ਹੈ। ਤੇ ਉਸੇ ਲੜੀ ਤਹਿਤ ਹੀ ਅੱਜ ਇਹ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਕਿ ਦੋ ਬ੍ਰਦਰ ਸੀਗੇ, ਰਾਜੀਵ ਤੇ ਸਾਜਨ। ਸਾਜਨ ਜੇਲ੍ਹ ਦੇ ਅੰਦਰ ਹੈ ਤੇ ਰਾਜੀਵ ਤੇ 13 ਪਰਚੇ ਨੇ, ਸਾਜਨ ਤੇ 9 ਪਰਚੇ ਹੈ। ਇਹਨਾਂ ਵਿੱਚ ਕਮਰਸ਼ੀਅਲ ਪਰਚੇ ਵੀ ਹੈ। ਇਹਨਾਂ ਨੇ ਪੰਜਾਬ ਸਰਕਾਰੀ ਜ਼ਮੀਨ ਤੇ ਨਜਾਇਜ਼ ਤੌਰ ਤੇ ਨਸ਼ਿਆਂ ਦੀ ਕਮਾਈ ਤੋਂ ਜਿਹੜਾ ਇਹ ਕੰਸਟਰਕਸ਼ਨ ਕੀਤੀ ਹੋਈ ਸੀਗੀ ਤੇ ਸਾਡੇ ਤਹਿਸੀਲਦਾਰ ਸਾਹਿਬ ਪੱਟੀ ਇਹਨਾਂ ਨੂੰ ਜਦੋਂ ਸ਼ਿਕਾਇਤ ਮੌਸੂਲ ਹੋਈ ਕਿ ਵੀ ਇਹਨਾਂ ਨੇ ਨਜਾਇਜ਼ ਉਸਾਰੀ ਕੀਤੀ ਹੋਈ ਹੈ ਤੇ ਇਹਨਾਂ ਨੇ ਪੁਲਿਸ ਪ੍ਰੋਟੈਕਸ਼ਨ ਦੀ ਡਿਮਾਂਡ ਕਰਦੇ ਹੋਏ ਅੱਜ ਜਿਹੜੀ ਕਾਰਵਾਈ ਘਰ ਢਾਉਣ ਦੀ ਕੀਤੀ ਜਾ ਰਹੀ ਹੈ। ਦੇਖੋ, 1 ਮਾਰਚ ਤੋਂ ਲੈ ਕੇ ਹੁਣ ਤੱਕ ਤਕਰੀਬਨ 13 ਕਰੋੜ ਦੀ 27 ਪ੍ਰਾਪਰਟੀਆਂ ਜਿਹੜੀਆਂ ਉਹ ਫਰੀਜ਼ ਕੀਤੀ ਗਈਆਂ ਵੱਡੇ ਸਮਗਲਰਾਂ ਦੀ ਤੇ 143 ਕਿਲੋ ਦੇ ਕਰੀਬ ਜਿਹੜੀ ਹੈ ਹੀਰੋਇਨ ਦਾ ਸੀਜ਼ਰ ਕੀਤਾ ਗਿਆ ਹੈ, ਜਿਹੜੇ ਕਿ ਮੇਰੇ ਖਿਆਲ ਸਭ ਤੋਂ ਵੱਧ ਹੀ ਤਰਨਤਾਰਨ ਪੁਲਿਸ ਦਾ ਹੋਣਾ ਹੈ। ਤੇ ਇਸ ਤੋਂ ਇਲਾਵਾ ਜਿਹੜੀ ਨਜਾਇਜ਼ ਤੌਰ ਤੇ ਉਸਾਰੀ ਕੀਤੀ ਹੋਈ ਪ੍ਰਾਪਰਟੀ ਹੈ, ਉਹ ਵੀ ਸਾਨੂੰ ਸਿਵਲ ਪ੍ਰਸ਼ਾਸਨ ਵੱਲੋਂ ਸਿਕਿਉਰਿਟੀ ਡਿਮਾਂਡ ਹੁੰਦੀ ਹੈ ਤੇ ਉਹ ਵੀ ਅਸੀਂ ਟਾਈਮ ਟੂ ਟਾਈਮ ਢਾਹ ਰਹੇ ਹਾਂ। ਤੇ ਸਾਡੀ ਬੜੀ ਵਧੀਆ ਜਿਹੜੀ ਇਹ ਮੁਹਿੰਮ ਹੈ, ਪਬਲਿਕ ਨਹਿਰ ਨਾਲ ਚੱਲ ਰਹੀ ਹੈ, ਪਬਲਿਕ ਦੇ ਸਪੋਰਟ ਨਾਲ ਬੜੀ ਚੱਲ ਰਹੀ ਹੈ। ਪਬਲਿਕ ਵੱਲੋਂ ਜਿਹੜੀ ਵੀ ਇਨਫੋਰਮੇਸ਼ਨ ਆਉਂਦੀ ਹੈ, ਉਹਨੂੰ ਪ੍ਰਾਇਓਰਟੀ ਦੇ ਤੌਰ ਤੇ ਅਸੀਂ ਕਾਰਵਾਈ ਕਰਦੇ ਹੋਏ ਜਿਹੜੇ ਕਿ ਨਸ਼ਾ ਛੱਡਣਾ ਚਾਹੁੰਦੇ ਆ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਵੀ ਕਰਾਉਂਦੇ ਆ, ਉਹਨਾਂ ਦਾ ਜਿਹੜਾ ਫ੍ਰੀ ਆਫ ਕੋਸਟ ਇਲਾਜ ਵੀ ਕਰਾਇਆ ਜਾਂਦਾ ਤੇ ਜਿਹੜੇ ਇਸ ਕਾਰੋਬਾਰ ਤੇ ਦੂਜਿਆਂ ਦੇ ਘਰ ਉਜਾੜ ਰਹੇ ਆ ਤੇ ਉਹਨਾਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਂਦਾ। ਉਹਨਾਂ ਤੇ ਜਿਹੜੀ ਤੁਸੀਂ ਕਾਰਵਾਈ ਵੇਖ ਹੀ ਰਹੇ ਹੋ, ਇੱਦਾਂ ਦੀ ਕਾਰਵਾਈ ਜਿਹੜੀ ਜਾਰੀ ਰਹਿੰਦੀ ਹੈ।
ਏਡੀਸੀਪੀ ਟ੍ਰੈਫਿਕ ਅਮਨਦੀਪ ਕੌਰ ਵੱਲੋਂ ਟ੍ਰੈਫਿਕ ਸਟਾਫ ਵਿੱਚ ਤਾਇਨਾਤ ਸਮੂਹ ਕਰਮਚਾਰੀਆਂ, ਜ਼ੋਨ ਇੰਚਾਰਜਾਂ ਅਤੇ ਏਸੀਪੀ ਟ੍ਰੈਫਿਕ ਨਾਲ ਟ੍ਰੈਫਿਕ ਪੁਲਿਸ ਲਾਈਨ ਵਿਖੇ ਮੀਟਿੰਗ ਕੀਤੀ ਗਈ। ਮੀਟਿੰਗ ਦੌਰਾਨ ਕਰਮਚਾਰੀਆਂ ਨੂੰ ਹਦਾਇਤ ਦਿੱਤੀ ਗਈ ਕਿ ਸਾਰੇ ਕਰਮਚਾਰੀ ਸਾਫ਼ ਸੁਥਰੀ ਵਰਦੀ ਪੈਟਰਨ ਮੁਤਾਬਕ ਪਹਿਨਣਗੇ। ਘੱਲੂਘਾਰਾ ਹਫ਼ਤਾ ਚੱਲਦਾ ਹੋਣ ਕਰਕੇ ਕਰਮਚਾਰੀ ਆਪਣੇ ਆਪਣੇ ਪੁਆਇੰਟ ਤੇ ਮੁਸਤੈਦੀ ਨਾਲ ਡਿਊਟੀ ਕਰਨ ਅਤੇ ਹਰ ਆਉਣ ਜਾਣ ਵਾਲੇ ਤੇ ਕੜੀ ਨਜ਼ਰ ਰੱਖਣ। Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway ਮੂਵੀ ਚੈਨਲ ਨੰਬਰ 241 ਤੇ, Fastway ਮੈਟਰੋ ਚੈਨਲ ਨੰਬਰ 242 ਤੇ, Fastway ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ। ਸ਼੍ਰੀ ਦੁਰਗਿਆਣਾ ਤੀਰਥ ਦੇ ਸ਼ਤਾਬਦੀ ਮਹੋਤਸਵ ਅਤੇ ਪਟੋਤਸਵ ਦੇ ਸੰਬੰਧ ਵਿੱਚ ਕੱਢੀ ਗਈ ਸ਼ੋਭਾ ਯਾਤਰਾ।
ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼੍ਰੀ ਦੁਰਗਿਆਣਾ ਤੀਰਥ ਦੇ ਸ਼ਤਾਬਦੀ ਮਹੋਤਸਵ ਅਤੇ ਪਟੋਤਸਵ ਦੇ ਸੰਬੰਧ ਵਿੱਚ ਹਰ ਚਰਚਾ ਅਤੇ ਸਨਾਤਨ ਉਤਥਾਨ ਦਾ ਆਯੋਜਨ 3 ਤੋਂ 5 ਜੂਨ ਸ਼ਾਮ 4:30 ਤੋਂ 8 ਵਜੇ ਤੱਕ ਸ਼੍ਰੀ ਵੇਦ ਕਥਾ ਭਵਨ ਵਿਖੇ ਕੀਤਾ ਜਾਵੇਗਾ। ਇਸ ਸੰਬੰਧ ਵਿੱਚ ਸ਼੍ਰੀ ਦੁਰਗਿਆਣਾ ਤੀਰਥ ਤੋਂ ਇੱਕ ਭਵਯ ਸ਼ੋਭਾ ਯਾਤਰਾ ਕੱਢੀ ਗਈ। ਇਸ ਮੌਕੇ ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ, ਚੇਅਰਮੈਨ ਡਾਕਟਰ ਰਾਕੇਸ਼ ਸ਼ਰਮਾ, ਅਰੁਣ ਖੰਨਾ, ਮਹੰਤ ਅਨੰਦ ਦਾਸ ਜੀ ਮਹਾਰਾਜ ਸਮੇਤ ਸੰਗਤਾਂ ਮੌਜੂਦ ਸਨ।
1925 ਚ ਮਦਨ ਮੋਹਨ ਜੀ ਮਾਲਵੀय ਔਰ ਉਹਨਾਂ ਦੇ ਹੱਥੋਂ ਇਸ ਮੰਦਰ ਸਰੋਵਰ ਦੀ ਸਥਾਪਨਾ ਹੋਈ ਸੀ। ਮਾਤਾ ਜੀ ਦਾ ਮੰਦਰ ਬਹੁਤ ਪੁਰਾਣਾ ਹੈ। ਉਹਦੀ ਯਾਦ ਦੇ ਵਿੱਚ ਅੱਜ ਇਹ ਸਾਰਾ ਦਿਨ ਮਨਾਇਆ ਜਾ ਰਿਹਾ ਹੈ। ਅੱਜ 100 ਸਾਲ ਪੂਰੇ ਹੋ ਰਹੇ ਹੈ। ਸ਼ੋਭਾ ਯਾਤਰਾ ਔਰ ਬਾਕੀ ਬੜੇ ਕਾਰਜਕ੍ਰਮ ਚੱਲ ਰਹੇ ਹੈ। ਸਾਰੇ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੈ।
ਪੂਰੀ ਦੁਨੀਆ ਹੀ ਵਸਦਿਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ। ਨਿਕਲਦੀ ਤੇ ਹਰ ਸਾਲ ਹੈ ਸਥਾਪਨਾ ਦੀ, ਪਰ ਐਤਕੀਂ 100 ਸਾਲ ਪੂਰੇ ਹੋਣ ਤੇ ਲਕਸ਼ਮੀ ਨਾਰਾਇਣ ਮੰਦਿਰ ਤੇ ਤੁਸੀਂ ਦੇਖੋ ਲੋਕਾਂ 'ਚ ਕਿੰਨਾ ਉਤਸ਼ਾਹ, ਇੰਨੀ ਗਰਮੀ ਹੋਣ ਦੇ ਬਾਵਜੂਦ ਵੀ 25 ਤਰੀਕ ਤੋਂ ਕਾਰਜਕ੍ਰਮ ਚਾਲੂ ਹੈ। ਅੱਜ ਸ਼ੋਭਾ ਯਾਤਰਾ, 3 ਦਿਨ ਅੱਗੋਂ ਮਹਾਜਾਪ ਹੋਣਗੇ। ਸੋਮਵਾਰ ਹੋਏਗਾ ਸੀਤਲਾ ਮਾਤਾ ਮੰਦਿਰ, ਮੰਗਲਵਾਰ ਸਵੇਰੇ ਵੱਡੇ ਹਨੂੰਮਾਨ ਜੀ ਦਾ ਮੰਦਿਰ, ਸਵੇਰੇ 8 ਤੋਂ ਲੈ ਕੇ ਅਗਲੇ ਦਿਨ 8 ਵਜੇ ਤੱਕ।
ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਗੁਰੂ ਕੀ ਵਡਾਲੀ ਵਿਖੇ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ। ਇਸ ਮੌਕੇ ਉਚੇਚੇ ਤੌਰ ਤੇ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ, ਦਵਿੰਦਰ ਸਿੰਘ ਸੰਧੂ, ਪ੍ਰਭ ਉੱਪਲ, ਅਮਰਜੀਤ ਸਿੰਘ ਸ਼ੇਰਗਿੱਲ, ਕੌਂਸਲਰ ਅਮਰਜੀਤ ਪਹੁੰਚੇ ਅਤੇ ਉਹਨਾਂ ਨੇ ਜੇਤੂ ਟੀਮਾਂ ਵਿੱਚ ਇਨਾਮ ਵੰਡੇ। ਸਤਿਗੁਰੂ ਭਗਤ ਕਬੀਰ ਜੀ ਦੇ 627ਵੇਂ ਜਨਮ ਦਿਨ ਦੀ ਖੁਸ਼ੀ ਵਿੱਚ 9 ਜੂਨ ਨੂੰ ਜੋ ਸ਼ੋਭਾ ਯਾਤਰਾ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਕੱਢੀ ਜਾਣੀ ਹੈ, ਉਸ ਦੇ ਸੰਬੰਧ ਵਿੱਚ ਹਰੀਪੁਰਾ ਮੋੜ ਵਿਖੇ ਸਥਿਤ ਭਗਤ ਕਬੀਰ ਯਾਦਗਾਰੀ ਗੇਟ ਦੀ ਧੁਆਈ ਦੀ ਸੇਵਾ ਕੀਤੀ ਗਈ। ਇਸ ਮੌਕੇ ਕੌਂਸਲਰ ਵਿਕਾਸ ਸੋਨੀ, ਸਰਬਜੀਤ ਸਿੰਘ ਲਾਟੀ, ਅਮਨ ਵੇਰਕਾ ਸਮੇਤ ਸੰਗਤਾਂ ਮੌਜੂਦ ਸਨ ਅਤੇ ਸਮੂਹ ਸ਼ਹਿਰ ਵਾਸੀਆਂ ਨੂੰ ਸ਼ੋਭਾ ਯਾਤਰਾ ਵਿੱਚ ਪਹੁੰਚਣ ਦੀ ਬੇਨਤੀ ਕੀਤੀ ਗਈ।
ਅੱਜ ਸਾਡੇ ਲਾਟੀ ਜੀ ਸਾਡੇ ਕਾਉਂਸਲਰ ਨੇ, ਇਹਨਾਂ ਦੀ ਸਾਰੀ ਟੀਮ ਹਰ ਸਾਲ ਹੀ ਜਦੋਂ ਭਗਤ ਕਬੀਰ ਮਹਾਰਾਜ ਜੀ ਦਾ ਉਤਸਵ ਆਉਂਦਾ ਹੈ, ਇਹ ਹਰ ਸਾਲ ਹੀ ਉੱਥੇ ਜਿਹੜਾ ਗੇਟ ਹੈ, ਜਿਹੜਾ ਸੋਨੀ ਸਾਹਿਬ ਵੱਲੋਂ ਆਪਣੀ ਕਾਂਗਰਸ ਦੀ ਸਰਕਾਰ ਵੇਲੇ ਸੋਨੀ ਸਾਹਿਬ ਨੇ ਭਗਤ ਕਬੀਰ ਮਹਾਰਾਜ ਜੀ ਦੀ ਯਾਦ 'ਚ ਬਣਾਇਆ ਸੀ, ਉਹਦੀ ਸਾਫ਼ ਸਫਾਈ ਕਰਦੇ ਨੇ ਔਰ ਉੱਥੇ ਆਪਣੀ ਸਾਰੀ ਟੀਮ ਨੂੰ ਨਾਲ ਲੈ ਕੇ ਉੱਥੋਂ ਦੀ ਜਿੰਨੇ ਵੀ ਭਗਤ ਕਬੀਰ ਮਹਾਰਾਜ ਜੀ ਦੀ ਜਿੰਨੀ ਕਬੀਰ ਬਰਾਦਰੀ ਦੇ ਲੋਕ ਨੇ, ਇਕੱਠੇ ਹੋ ਕੇ ਉਹਦੀ ਸਫਾਈ ਕਰਦੇ ਨੇ।
ਸ਼੍ਰੋਮਣੀ ਭਗਤ ਭਗਤ ਕਬੀਰ ਜੀ ਦਾ ਜਨਮ ਦਿਹਾੜਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਹੁਤ ਧੂਮ-ਧਾਮ ਨਾਲ ਸ਼ਹਿਰ ਵਾਸੀਆਂ ਵੱਲੋਂ ਮਨਾਇਆ ਜਾਏਗਾ, ਜਿਸ ਦੇ ਸੰਬੰਧ ਵਿੱਚ 9 ਤਰੀਕ ਨਗਰ ਕੀਰਤਨ ਨਿਕਲੇਗਾ।
ਸਾਡਾ ਇੱਥੇ ਜਿਹੜਾ ਗੇਟ ਆ, ਜਿਹੜੇ ਸਾਡੇ ਸਤਿਕਾਰਯੋਗ ਪੰਜਾਬ ਦੇ ਡਿਪਟੀ ਸੀਐਮ ਸ਼੍ਰੀ ਓਪੀ ਸੋਨੀ ਸਾਹਿਬ ਜੀ ਨੇ ਸਾਨੂੰ ਇਹ ਬਣਾ ਕੇ ਦਿੱਤਾ ਸੀ ਤੇ ਉਸ ਦੀ ਅੱਜ ਆਪਾਂ ਸਾਫ਼ ਸਫਾਈ ਕਰਨ ਵਾਸਤੇ ਇੱਥੇ ਸਾਰੇ ਸੰਗਤਾਂ ਦੇ ਸਹਿਯੋਗ ਦੇ ਨਾਲ ਪਹੁੰਚੇ ਹਾਂ।
ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਆਹਲੂਵਾਲੀਆ ਐਂਡ ਐਸੋਸੀਏਟਸ ਰੋਜ਼ ਐਵਨਿਊ ਵਿਖੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਇਸ ਮੌਕੇ ਡਾਕਟਰ ਸੰਤੋਖ ਸਿੰਘ, ਰਾਜਿੰਦਰ ਸਿੰਘ ਮਰਵਾਹਾ, ਮਨਦੀਪ ਸਿੰਘ ਕੌਂਸਲਰ, ਜਜਬੀਰ ਸਿੰਘ, ਰਣਜੀਤ ਸਿੰਘ ਦੋਸਾਂਝ, ਜਗਜੀਤ ਸਿੰਘ, ਜਗਦੀਸ਼ ਸਿੰਘ ਵਡਾਲਾ, ਅਰਵਿੰਦਰ ਸਿੰਘ ਠੇਕੇਦਾਰ, ਰਮਨੀਕ ਸਿੰਘ, ਜ਼ੋਰਾਵਰ ਸਿੰਘ ਠੇਕੇਦਾਰ ਨੇ ਸੇਵਾ ਨਿਭਾਈ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦਾ ਅੱਜ ਸ਼ਹੀਦੀ ਗੁਰਪੁਰਬ ਜਿਹੜਾ ਆਹਲੂਵਾਲੀਆ ਐਸੋਸੀਏਟ ਵੱਲੋਂ ਔਰ ਸਾਰੀਆਂ ਸੰਗਤਾਂ ਵੱਲੋਂ ਰਲ ਮਿਲ ਕੇ World Sikh Chamber of Commerce ਵੱਲੋਂ ਮਨਾਇਆ ਜਾ ਰਿਹਾ ਔਰ ਠੰਡੇ ਜਲ ਦੀਆਂ, ਮਿੱਠੇ ਜਲ ਦੀਆਂ ਛਬੀਲਾਂ ਲਾਈਆਂ ਗਈਆਂ ਨੇ, ਲੰਗਰ ਲਗਾਏ ਗਏ ਨੇ ਔਰ ਗੁਰੂ ਪਾਤਸ਼ਾਹ ਨੂੰ ਸ਼ਰਧਾ ਦੇ ਫੁੱਲ ਅਰਪਣ ਕੀਤੇ ਗਏ ਨੇ। ਅੱਜ ਸਾਡੇ ਵਿੱਚ ਡਾਕਟਰ ਸੰਤੋਖ ਸਿੰਘ ਜੀ, ਜੋ ਵਰਿਆਮ ਸਿੰਘ ਹਸਪੀਟਲ ਦੇ ਮਾਲਕ ਔਰ ਵਰਲਡ ਆਪਣਾ ਚੀਫ ਖਾਲਸਾ ਦੀਵਾਨ ਦੇ ਵੀ ਸਰਗਰਮ ਸਾਡੇ ਮੈਂਬਰ ਨੇ, ਉਹ ਵੀ ਅੱਜ ਪਹੁੰਚੇ ਨੇ।
ਸੰਪਰਦਾਇ ਕਾਰ ਸੇਵਾ ਸੰਤ ਭੂਰੀ ਵਾਲਿਆਂ ਦੇ ਸੇਵਕ ਬੀਬੀ ਹਰਜਿੰਦਰ ਕੌਰ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਸਨ। ਉਹਨਾਂ ਦਾ ਅੰਤਿਮ ਸੰਸਕਾਰ ਸਥਾਨਕ ਤਰਨਤਾਰਨ ਰੋਡ ਤੇ ਸਥਿਤ ਡੇਰਾ ਨਿਰਮਲੇ ਤਪੋਬਨ ਵਿਖੇ ਕੀਤਾ ਗਿਆ। ਉਹਨਾਂ ਦੀ ਚਿਖਾ ਨੂੰ ਅਗਨੀ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲਿਆਂ ਦੇ ਬਾਬਾ ਸੁਖਵਿੰਦਰ ਸਿੰਘ ਅਤੇ ਡੇਰੇ ਦੇ ਸੇਵਾਦਾਰਾਂ ਨੇ ਸਮੂਹਿਕ ਰੂਪ ਵਿੱਚ ਵਿਖਾਈ। ਇਸ ਤੋਂ ਪਹਿਲਾਂ ਉਹਨਾਂ ਦੀ ਮ੍ਰਿਤਕ ਦੇਹ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ, ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ, ਸ਼੍ਰੋਮਣੀ ਕਮੇਟੀ ਦੇ ਮੈਂਬਰ ਬਾਵਾ ਸਿੰਘ ਗੁਮਾਨਪੁਰਾ, ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ, ਬਾਬਾ ਨਿਰਮਲ ਸਿੰਘ ਬਾਵਾ, ਸਾਬਕਾ ਸਕੱਤਰ ਰਾਮ ਸਿੰਘ ਪਿੰਡਰ ਅਤੇ ਸਮਾਜਿਕ ਤੇ ਧਾਰਮਿਕ ਸ਼ਖਸੀਅਤਾਂ ਨੇ ਫੁੱਲ ਮਾਲਾਵਾਂ ਤੇ ਦੁਸ਼ਾਲੇ ਭੇਂਟ ਕੀਤੇ।
ਨਿਹਲ ਹੈ ਸਭ ਉਥੈ ਜਾਣ ਪਿਆਰੋ, ਖਾਣੀ ਬਾਣੀ ਤੇਰੀ ਆਦੇ ਜੀਆ ਆਧਾਰੋ। ਕੁਦਰਤ ਤਖਤ ਰਚਾਇਆ ਸੱਚ ਨਿਬੇੜ ਨ ਹਾਰੋ।
ਸ਼੍ਰੀ ਦੁਰਗਿਆਣਾ ਤੀਰਥ ਦੇ ਸ਼ਤਾਬਦੀ ਮਹੋਤਸਵ ਅਤੇ ਪਟੋਤਸਵ ਦੇ ਸੰਬੰਧ ਵਿੱਚ ਹਰ ਚਰਚਾ ਤੇ ਸਨਾਤਨ ਉਤਥਾਨ ਦਾ ਆਯੋਜਨ 3 ਤੋਂ 5 ਜੂਨ ਸ਼ਾਮ 4:30 ਤੋਂ 8 ਵਜੇ ਤੱਕ ਸ਼੍ਰੀ ਵੇਦ ਕਥਾ ਭਵਨ ਵਿਖੇ ਕੀਤਾ ਜਾਵੇਗਾ। ਸ਼ਿਵਾਲਾ ਗੰਗਾ ਰਾਮ ਬਾਜ਼ਾਰ ਸਿਰ ਕੀ ਬੰਦਾ ਵਿਖੇ 17 ਮਈ ਤੋਂ ਲੈ ਕੇ 15 ਜੂਨ ਤੱਕ ਰੋਜ਼ਾਨਾ ਸਵੇਰੇ 8 ਵਜੇ ਤੋਂ ਰਮਾਇਣ ਪਾਠਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ ਵਿੱਚ ਸੰਗਤਾਂ ਆ ਕੇ ਪਾਠ ਕਰ ਰਹੀਆਂ ਹਨ। ਇਸ ਦਾ ਵਿਸ਼ੇਸ਼ ਪ੍ਰਸਾਰਣ ਸ਼ਾਮ 5 ਵਜੇ ਤੋਂ ਫਾਸਟਵੇ ਦੇ ਚੈਨਲ ਨੰਬਰ 240 ਤੇ ਕੀਤਾ ਜਾ ਰਿਹਾ ਹੈ।
ਜੈ ਮਾਂ ਕਾਲੀ ਚਿੰਤਪੁਰਨੀ ਸੇਵਕ ਸਭਾ ਵੱਲੋਂ ਮਾਂ ਚਿੰਤਪੁਰਨੀ ਜੀ ਦੀ ਮੂਰਤੀ ਦੀ ਸਥਾਪਨਾ ਦੇ 14 ਸਾਲ ਪੂਰੇ ਹੋਣ ਤੇ ਮਹੰਤ ਸੁਮੇਧ ਸੇਠ ਦੀ ਪ੍ਰਧਾਨਗੀ ਹੇਠ ਹਰ ਰੋਜ਼ 14 ਦਿਨ ਦਾ ਵਿਸ਼ਾਲ ਸਤਕੀਰਤਨ ਕਰਵਾਇਆ ਜਾ ਰਿਹਾ ਹੈ। ਹਰ ਰੋਜ਼ ਵੱਖ-ਵੱਖ ਭਜਨ ਮੰਡਲੀਆਂ ਵੱਲੋਂ ਸਤਕੀਰਤਨ ਕੀਤੇ ਜਾ ਰਹੇ ਹਨ। ਇਸ ਮੌਕੇ ਪੰਡਿਤ ਲਾਲ ਜੀ, ਨਰੇਸ਼ ਮਹਿੰਦਰੂ, ਪੰਕਜ ਸੇਠ, ਸੁਨੀਲ ਮਹਿਰਾ ਸਮੇਤ ਸੰਗਤਾਂ ਮੌਜੂਦ ਸਨ।
ਸਹਾਰੇ ਇਸ ਦੇ ਇਸ਼ਾਰੇ ਡੁੱਬਦੇ ਹੋਏ ਬੇੜੇ ਦੀ ਹਕੀਕਤ ਨੂੰ ਦਿਲ ਚੋਂ ਭੁਲਾਈ।
ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਅੰਮ੍ਰਿਤਸਰ ਵਿੱਚ ਆਪਰੇਸ਼ਨ ਸ਼ੀਲਡ ਤਹਿਤ ਕਰਵਾਇਆ ਗਿਆ ਮੌਕ ਡਰਿਲ ਅਤੇ ਬਲੈਕਆਊਟ ਦਾ ਅਭਿਆਸ। ਥਾਣਾ ਵੇਰਕਾ ਅਧੀਨ ਆਉਂਦੇ ਇਲਾਕੇ 'ਚ ਗੋਲੀਆਂ ਮਾਰ ਕੇ ਇੱਕ ਨੌਜਵਾਨ ਦਾ ਕੀਤਾ ਗਿਆ ਕਤਲ। ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਨੇ ਤੰਬਾਕੂ ਦੀ ਵਰਤੋਂ ਵਿਰੁੱਧ ਚਲਾਈ ਜਾਗਰੂਕਤਾ ਮੁਹਿੰਮ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।